Chal Mera Putt 4 ਨੇ ਧਮਾਲਾਂ ਪਾਤੀਆਂ ਇੰਡੀਆ 'ਚ ਬੈਨ ਹੋਣ ਤੋਂ ਬਾਅਦ ਵੀ। ਜਿਵੇਂ ਦਿਲਜੀਤ ਦੀ ਫਿਲਮ ਇੰਡੀਆ 'ਚ ਬੈਨ ਹੋਈ ਸੀ ਸਰਦਾਰ ਜੀ 3, ਉਸੇ ਤਰੀਕੇ ਨਾਲ Chal Mera Putt 4 ਇੰਡੀਆ 'ਚ ਬੈਨ ਹੋਈ ਸੀ, ਕਿਉਂਕਿ ਪਾਕਿਸਤਾਨੀ ਐਕਟਰਸ ਨੂੰ ਨਹੀਂ ਦੇਖਣਾ ਚਾਹੁੰਦੇ ਸੀ। ਪਰ ਜਿਵੇਂ ਦਿਲਜੀਤ ਦੀ ਫਿਲਮ ਰਿਲੀਜ਼ ਹੋਣ ਤੋਂ ਬਾਅਦ ਹੁਣ ਤੱਕ ਬਾਹਰਲੀਆਂ ਕੰਟਰੀਆਂ 'ਚ ਤੇ ਪਾਕਿਸਤਾਨ 'ਚ ਧਮਾਲਾਂ ਪਾ ਰਹੀ ਹੈ, BLOCKBUSTER ਬਣੀ ਹੋਈ ਹੈ, ਉਸੇ ਤਰੀਕੇ ਨਾਲ ਹੁਣ Chal Mera Putt 4 ਨੇ UK 'ਚ ਧਮਾਲ ਪਾਤੀ ਹੈ। ਤੇ ਸੁਣਨ 'ਚ ਇਹ ਵੀ ਆਇਆ ਕਿ UK 'ਚ ਟਿਕਟਾਂ ਬਲੈਕ ਵੀ ਹੋਈਆਂ। ਜੋ ਟਿਕਟ 10 ਯੂਰੋ ਦੀ ਸੀ, ਉਹ 25 ਤੋਂ 30 ਯੂਰੋ 'ਚ ਵੀ ਵਿਕੀ ਹੈ। UK ਦੀਆਂ ਜੋ ਵੱਡੀਆਂ ਸਿਨੇਮਾ ਚੇਨਜ਼ ਹੈ, ਜਿਵੇਂ ਕਿ VUE, Odeon ਤੇ ਸਿਨੇਵਰਲਡ, ਇਹਨਾਂ ਦੇ ਥੀਏਟਰ 'ਚ ਜਦੋਂ ਫਿਲਮ ਰਿਲੀਜ਼ ਕੀਤੀ ਗਈ ਤਾਂ ਇਸ ਤੋਂ ਬਾਅਦ ਸਾਰੇ ਸ਼ੋਅ ਹਾਊਸਫੁੱਲ ਗਏ, ਕਿਉਂਕਿ ਪੰਜਾਬੀਆਂ ਦੀ ਜੋ ਗਿਣਤੀ ਹੈ UK 'ਚ ਬਹੁਤ ਪੁਰਾਣੀ ਵਸ ਰਹੀ ਹੈ ਤੇ ਖਾਸ ਕਰ ਬਾਹਰ ਰਹਿਣ ਵਾਲਿਆਂ ਦੀ ਜੋ ਲਾਈਫ ਹੈ ਉਹਦੇ ਨਾਲ ਜੁੜੀ ਹੋਈ ਹੈ, ਉਹਨਾਂ ਦੇ ਟੌਪਿਕਸ ਜੋ ਹੈ ਡੇਲੀ ਲਾਈਫ ਦੇ ਉਹਨਾਂ ਨਾਲ ਜੁੜੀ ਹੋਈ ਹੈ, ਤੇ ਉਹ ਫਿਲਮ ਹਾਊਸਫੁੱਲ ਕਿਉਂ ਨਹੀਂ ਜਾਊਗੀ? ਤੇ ਇਹ ਫਿਲਮ ਹਿੱਟ ਹੋਣ ਦੀ ਨਿਸ਼ਾਨੀ ਨਹੀਂ ਤਾਂ ਹੋਰ ਕੀ ਹੈ? ਤੇ ਇਹ ਤਾਂ ਸਭ ਕੁਝ ਫਿਲਮ ਦੇ ਰਿਲੀਜ਼ ਹੋਣ ਦੇ ਸ਼ੁਰੂ ਦੇ ਦਿਨਾਂ ਦੇ ਵਿੱਚ ਹੋ ਰਿਹਾ। ਅੱਗੇ ਜਾ ਕੇ ਇਸ ਫਿਲਮ ਨੇ ਕਿੰਨੇ ਕੁ ਰਿਕਾਰਡ ਤੋੜਨੇ ਆ, ਉਹਦਾ ਅੰਦਾਜ਼ਾ ਤਾਂ ਆਪਾਂ ਲਾ ਹੀ ਸਕਦੇ ਹਾਂ। ਅਮਰਿੰਦਰ ਗਿੱਲ ਦੀ ਤੇ ਉਹਦੀ ਟੀਮ ਦੀ ਜੋ Chal Mera Putt series ਚੱਲੀ ਆ ਰਹੀ ਹੈ, ਇਸ ਸੀਰੀਜ਼ 'ਚ ਮਜ਼ਦੂਰਾਂ ਨੂੰ, ਇੰਪਲੋਇਮੈਂਟ ਨੂੰ, ਵੀਜ਼ਾ ਪ੍ਰੋਬਲਮਸ ਨੂੰ ਤੇ ਹੋਰ ਕਾਫੀ ਪ੍ਰੋਬਲਮਸ ਨੂੰ ਦਿਖਾਇਆ ਗਿਆ। ਇਸੇ ਕਰਕੇ ਇੰਡੀਆ ਦੇ ਨਾਲ ਨਾਲ ਬਾਹਰਲੀਆਂ ਕੰਟਰੀਆਂ 'ਚ Chal Mera Putt 3 ਤੱਕ ਬਹੁਤ ਜ਼ਿਆਦਾ ਪਸੰਦ ਕੀਤੀ ਗਈ ਸੀ ਤੇ ਅੜਿੱਕਾ ਹੋਣਾ ਰਿਹਾ Chal Mera Putt 4 ਨਾਲ। ਤੇ ਹੁਣ ਜਿਸ ਚੀਜ਼ ਦਾ ਵਿਰੋਧ ਹੁੰਦਾ, ਉਹ ਚੀਜ਼ ਨੂੰ ਸਾਰੇ ਦੇਖਣਾ ਜ਼ਿਆਦਾ ਪਸੰਦ ਕਰਦੇ ਆ। ਤੇ ਜੇ ਮੈਂ ਆਪਣੀ ਗੱਲ ਕਰਾਂ ਤਾਂ ਮੈਨੂੰ ਨਹੀਂ ਲੱਗਦਾ ਕਿ ਫਿਲਮ ਬੈਨ ਕਰਨ ਨਾਲ ਇਹਨਾਂ ਫਿਲਮਾਂ ਨੂੰ ਨੁਕਸਾਨ ਹੋਇਆ, ਬਲਕਿ ਇਹਨਾਂ ਦਾ ਬਿਜ਼ਨਸ ਹੋਰ ਵੱਡਾ ਹੋਇਆ। ਜੇ ਆਪਾਂ ਗੱਲ ਫਿਲਮ ਦੀ ਕਾਸਟ ਦੀ ਕਰੀਏ ਤਾਂ ਅਮਰਿੰਦਰ ਗਿੱਲ, ਸਿੰਮੀ ਚਾਹਲ ਤੇ ਜਾਫਰੀ ਖਾਨ ਨੇ ਇਸ ਤਰੀਕੇ ਨਾਲ ਇਸ ਫਿਲਮ ਨੂੰ ਬੰਨ੍ਹਿਆ ਆਪਣੀ ਐਕਟਿੰਗ ਦੇ ਨਾਲ ਕਿ ਇਸ ਫਿਲਮ ਦੀ ਸਟੋਰੀ ਨੂੰ ਕਿੰਨੇ ਹੀ ਸਾਲਾਂ ਤੱਕ ਤਾਂ ਭੁਲਾਇਆ ਹੀ ਨਹੀਂ ਜਾ ਸਕਦਾ। ਆਪਾਂ 90 ਦੇ ਦੌਰ ਦੀ ਗੱਲ ਸੁਣਦੇ ਹੁੰਦੇ ਸੀ ਕਿ ਉਸ ਦੌਰ 'ਚ ਜਦੋਂ ਫਿਲਮ ਹਿੱਟ ਹੁੰਦੀ ਸੀ ਤਾਂ ਟਿਕਟਾਂ ਬਲੈਕ ਵੀ ਹੋਇਆ ਕਰਦੀਆਂ ਸੀ, ਤੇ ਅੱਜ ਆਪਾਂ ਇਹ ਚੀਜ਼ ਲਾਈਵ ਦੇਖ ਰਹੇ ਹਾਂ ਕਿ ਸਿਨੇਮਾ ਘਰਾਂ 'ਚ, ਉਹ ਵੀ UK 'ਚ, ਪੰਜਾਬੀ ਫਿਲਮ ਦੀਆਂ ਟਿਕਟਾਂ ਬਲੈਕ ਹੋ ਰਹੀਆਂ, ਤੇ ਇਹ ਪੰਜਾਬੀ ਸਿਨੇਮਾ ਲਈ ਮਾਣ ਵਾਲੀ ਗੱਲ ਹੈ ਤੇ ਇਹ ਪੰਜਾਬੀ ਸਿਨੇਮਾ ਦਾ ਲੈਵਲ ਬਹੁਤ ਜ਼ਿਆਦਾ ਉੱਚਾ ਕਰਦੀ ਹੈ। ਤੇ ਜਦੋਂ ਟਿਕਟਾਂ ਬਲੈਕ ਹੋਣ ਲੱਗ ਜਾਣ ਤਾਂ ਸਮਝ ਲਓ ਕਿ ਜੋ ਫਿਲਮ ਦੀ ਡਿਮਾਂਡ ਹੈ ਉਹ ਸਿਖਰਾਂ ਤੇ ਹੈ ਤੇ ਉਹਨੂੰ ਪੂਰਾ ਕਰਨਾ ਹੀ ਪੈਣਾ। ਤੇ ਫਿਲਮ ਕ੍ਰਿਟਿਕਸ ਦਾ ਇਹ ਵੀ ਕਹਿਣਾ ਕਿ ਇਹ ਫਿਲਮ ਰਿਕਾਰਡ ਤੇ ਰਿਕਾਰਡ ਤੋੜਨ ਵਾਲੀ ਹੈ, ਕਿਉਂਕਿ ਸਰਦਾਰ ਜੀ 3 ਨੇ ਜਿਸ ਹਿਸਾਬ ਨਾਲ ਰਿਕਾਰਡ ਤੋੜੇ ਆ ਤੇ ਰਿਕਾਰਡ ਤੋੜਦੀ ਆ ਰਹੀ ਹੈ, ਉਸੇ ਤਰੀਕੇ ਨਾਲ Chal Mera Putt 4 ਨੇ ਵੀ ਹੁਣ ਰਿਕਾਰਡ ਤੋੜਨੇ ਸ਼ੁਰੂ ਕਰਨੇ ਆ। UK 'ਚ ਜੋ ਇਸ ਫਿਲਮ ਦੀ ਜਿਸ ਤਰੀਕੇ ਨਾਲ ਓਪਨਿੰਗ ਹੋਈ ਹੈ, ਉਸ ਤੋਂ ਐਵੇਂ ਹੀ ਲੱਗ ਰਿਹਾ ਕਿ ਇਹ ਫਿਲਮ ਵੀਕਐਂਡ ਤੱਕ ਇੱਕ ਬਹੁਤ ਭਾਰੀ ਕਲੈਕਸ਼ਨ ਕਰਨ ਵਾਲੀ ਹੈ। ਤੁਹਾਨੂੰ ਇਹਦੇ ਬਾਰੇ ਕੀ ਲੱਗਦਾ? ਜੇ ਇੰਡੀਆ 'ਚ ਇਹ ਫਿਲਮ ਰਿਲੀਜ਼ ਹੁੰਦੀ ਤਾਂ ਤੁਸੀਂ ਉਹ ਫਿਲਮ ਦਾ ਕੀ ਪਹਿਲੇ ਦਿਨ ਦਾ ਪਹਿਲਾ ਸ਼ੋਅ ਦੇਖਣ ਜਾਂਦੇ? ਕਮੈਂਟ ਕਰਕੇ ਜ਼ਰੂਰ ਦੱਸਿਓ। ਤੇ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਜ਼ਰੂਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ ਤਾਂ ਕਿ ਰੋਜ਼ ਐਂਟਰਟੇਨਮੈਂਟ ਨਾਲ ਜੁੜੀਆਂ ਹੋਈਆਂ ਵੀਡੀਓਜ਼ ਤੁਹਾਡੇ ਤੱਕ ਸਭ ਤੋਂ ਪਹਿਲਾਂ ਪਹੁੰਚਣ। ਤਾਂ ਮਿਲਦੇ ਹਾਂ ਜੀ ਆਪਾਂ ਅਗਲੀ ਵੀਡੀਓ 'ਚ।